ਅੱਜ ਆਪਣੀ ਬਹੁਤ ਹੀ ਵੱਡੀ ਪਰਖ ਦੀ ਘੜੀ ਸੀ, ਜੋ ਕਿ ਆਪਾਂ ਨੂੰ ਸਫਲਤਾ ਪ੍ਰਾਪਤ ਹੋਈ ਹੈ।
ਸਾਨੂੰ ਜੀ ਸਵੇਰੇ ਕਾਲ ਆਈ ਸੀ ਫਾਇਰ ਬ੍ਰਿਗੇਡ ਦੇ ਵਿੱਚ ਕਿ ਉੱਪਰ ਮਤਲਬ ਕਿ ਜੋ ਉੱਪਰ ਜਾਣ ਵਾਲੀ ਜੋ ਚੇਅਰ ਹੁੰਦੀ ਆ ਨਿਸ਼ਾਨ ਸਾਹਿਬ ਦੇ ਉੱਪਰ ਬੰਨ੍ਹਣ ਵਾਲੀ, ਉਹ ਅੜ ਚੁੱਕੀ ਆ ਤੇ ਜਲਦੀ ਤੋਂ ਜਲਦੀ ਪਹੁੰਚੋ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇੱਥੇ ਪਹੁੰਚੇ ਆ ਤੇ ਹੁਣ ਰੈਸਕਿਊ ਦਾ ਕੰਮ ਚੱਲ ਰਿਹਾ ਜੀ। ਬਟ ਉਚਾਈ ਬਹੁਤ ਜ਼ਿਆਦਾ ਜੀ, 100 ਫੁੱਟ ਤੋਂ ਉੱਪਰ ਉਚਾਈ ਆ, ਤਾਂ ਕਰਕੇ ਹੁਣ ਨਾ ਗੱਡੀ ਅੰਦਰ ਜਾ ਰਹੀ ਆ ਤੇ ਪੌੜੀ ਵੀ ਸਾਡੇ ਕੋਲ 50 ਫੁੱਟ ਹੈ ਹੀ, ਉਹ ਉੱਪਰ ਅਸੀਂ ਲਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਹੈ ਜੀ, ਉਹ ਥੋੜਾ ਜਿਹਾ ਮਤਲਬ ਕਿ ਜਰਜਰ ਹਾਲਤ ਦੇ ਵਿੱਚ ਹੈ, ਤਾਂ ਕਰਕੇ ਉੱਪਰ ਪੌੜੀ ਦਾ ਵਜਨ ਨਹੀਂ ਸਹਿ ਰਿਹਾ।
ਜੀ, ਕਿੰਨੇ ਘੰਟੇ ਹੋ ਗਏ ਲਗਭਗ ਸਰ ਇਹਨਾਂ ਨੂੰ?
ਸਾਨੂੰ ਜੀ ਲਗਭਗ ਸਾਨੂੰ ਇੱਥੇ ਆਏ ਨੂੰ 2.5 ਤੋਂ 3 ਘੰਟੇ ਦੇ ਨੇੜੇ ਹੋ ਚੱਲਿਆ ਜੀ। ਉਸ ਤੋਂ ਪਹਿਲਾਂ ਵੀ ਕਹਿੰਦੇ ਜੀ ਕਿ ਉੱਪਰ ਫਸੇ ਹੋਏ ਨੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਗੁਰੂ ਘਰ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਣ ਦੀ ਸੇਵਾ ਕਰਨ ਵਾਸਤੇ ਇੱਕ ਸਿੰਘ ਨਿਸ਼ਾਨ ਸਾਹਿਬ ਉੱਪਰ ਚੜਿਆ ਸੀ ਜੀ। ਜਿਹੜੇ ਨਿਸ਼ਾਨ ਸਾਹਿਬ ਦੇ ਜਦੋਂ ਉੱਪਰ ਗਿਆ ਜੀ, ਉੱਪਰ ਪੌਣੀ ਚੋਂ ਤਾਰ ਉਤਰ ਗਈ ਜੀ, ਜਿਸ ਕਾਰਨ ਉਹ ਸਿੰਘ ਉੱਪਰ ਅੜਿਆ ਹੋਇਆ ਹੈ ਜੀ। ਪਿੰਡ ਦੀ ਸਾਧ ਸੰਗਤ ਸਾਰੀ ਮਿਲ ਕੇ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ। ਵਾਹਿਗੁਰੂ ਕਿਰਪਾ ਕਰਨਗੇ, ਸਿੰਘ ਜਲਦੀ ਤੋਂ ਜਲਦੀ ਸਹੀ ਸਲਾਮਤ ਥੱਲੇ ਉਤਰ ਆਊਗਾ ਜੀ। ਆਰਜੀ ਪੈੜਾ ਬਣਾ ਕੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਜਲਦੀ ਹੀ ਕਾਮਯਾਬ ਹੋ ਜਾਵਾਂਗੇ ਉਸ ਵਾਹਿਗੁਰੂ ਦੀ ਕਿਰਪਾ ਸਦਕਾ ਜੀ।
ਪ੍ਰਸ਼ਾਸਨ ਮੌਕੇ 'ਤੇ ਪਹੁੰਚ ਗਿਆ ਜੀ?
ਨਹੀਂ ਪਹੁੰਚ ਰਿਹਾ। ਬਾਕੀ ਪਿੰਡ ਵਾਸੀ ਆਪਣੇ ਤੌਰ ਤੇ ਆਰਜੀ ਪੈੜ ਬਣਾ ਕੇ ਉਹਨੂੰ ਬੱਚੇ ਨੂੰ ਲਾਹੁਣ ਦੀ ਕੋਸ਼ਿਸ਼ ਕਰ ਰਹੇ ਆ। ਗੰਗਾ ਨਗਰ ਤੋਂ ਇੱਕ ਹੈਡਰਾ ਮੰਗਾਇਆ, ਉਹ ਰਸਤੇ 'ਚ ਆ ਰਿਹਾ।
ਕਿੰਨੇ ਘੰਟੇ ਹੋ ਗਏ ਲਗਭਗ ਜੀ?
ਇਹ ਲਗਭਗ ਜੀ ਇਹਨੂੰ ਹੁਣ ਟਾਈਮ ਹੋਇਆ ਜੀ 3, 3.25 ਘੰਟਿਆਂ ਦੇ ਕਰੀਬ ਹੋ ਚੁੱਕਿਆ।
ਲਗਭਗ ਜੀ 3 ਘੰਟੇ ਹੋ ਚੁੱਕੇ ਨੇ ਜੀ। ਅਬੋਹਰ ਤੋਂ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲੇ ਵੀ ਆਏ ਹੋਏ ਹਨ, ਉਹ ਜਾਲ ਦੀ ਸੇਵਾ ਕਰ ਰਹੇ ਨੇ, ਜਾਲ ਲੈ ਕੇ ਆਏ ਨੇ ਜੀ।
ਬੱਚਾ ਉੱਪਰ ਅਟਕਿਆ ਹੋਇਆ।
ਫਾਇਰ ਬ੍ਰਿਗੇਡ ਵੀ ਅਬੋਹਰ ਤੋਂ ਪਹੁੰਚੀ ਹੋਈ ਹੈ ਜੀ, ਤੇ ਜਲਦੀ ਹੈਡਰਾ ਵੀ ਆ ਜਾਏਗਾ ਜੀ ਤੇ ਬੱਚੇ ਨੂੰ ਥੱਲੇ ਸਹੀ ਸਲਾਮਤ ਉਤਾਰ ਲਿਆ ਜਾਏਗਾ ਜੀ।